ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਕੀਤਾ ਜਾਂਦਾ ਜੀ Brar cattle Farm ਤੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ ਤਾਂ ਜਰੂਰ ਆਪਣੇ ਨਾਲ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਮੇਰਾ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤਿੰਨ ਨਗ, ਤੇ ਅੱਜ ਆਪਾਂ ਪਹੁੰਚੇ ਬਾਈ ਪਿੰਡ ਠੱਠੀ ਬਾਈ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਆਜੋ ਬਾਈ ਜੀ, ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਮੱਝ ਦੀ ਡਿਟੇਲ ਦੱਸੋ ਝੋਟੀ ਦੀ।
ਵੀਰੇ ਪਹਿਲਾ ਸੂਆ, ਛੇ ਦੰਦ ਦਾ ਮੂੰਹ ਆ, ਪੰਜ ਦਿਨ ਹੋ ਗਏ ਸੂਈ ਨੂੰ, ਬਾਰਾਂ ਕਿਲੋ ਦੁੱਧ ਆ,
ਠੀਕ ਆ ਜੀ, ਪਹਿਲਾ ਇਸ ਟਾਈਮ ਬਾਰਾਂ ਕਿਲੋ ਦੁੱਧ ਆ ਵੀਰੇ, ਛਿੱਗੀ ਹੈਗੀ ਆ ਬਾਈ, ਪੰਜ ਦਿਨ ਹੋਏ ਸੂਈ ਨੂੰ। ਮਗਰ ਵੱਛੀ ਕੀ ਹੈ ਵੀਰੇ?
ਕੱਟੀ ਹੈ ਵੀਰ।
ਮਗਰ ਕੱਟੀ ਨੀਲੀ ਰਾਵੀ ਦੀ ਵੀਰੇ। ਪੈਰਾਂ ਤੋਂ ਦੇਖ ਸਕਦੇ ਵੀਰੇ, ਬਹੁਤ ਵਧੀਆ ਬੱਚਾ ਮਗਰ ਬਾਈ। ਜਿਹੜੇ ਬਾਈ ਨੀਲੀ ਰਾਵੀ ਰੱਖਦੇ ਆ ਉਹਨਾਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ। ਤੁਸੀਂ ਬੱਚਾ ਵੇਖ ਸਕਦੇ ਹੋ ਬਾਈ, ਬਹੁਤ ਸੋਹਣੀ ਕੱਟੀ ਆ, ਬਹੁਤ ਚੰਗੀ ਕੱਟੀ ਆ ਬਾਈ ਮਗਰ। ਤੁਸੀਂ ਮੱਝ ਵੇਖ ਸਕਦੇ ਹੋ ਵੀਰੇ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਪਹਿਲੇ ਸੂਏ ਝੋਟੀ ਸੂਈ ਆ। ਮਾੜੀ ਤੋਰ ਕੇ ਵਿਖਾ ਦਿਓ ਬਾਈ ਜੀ। ਮੂੰਹ ਮੱਥੇ ਦੀ ਵੇਖ ਸਕਦੇ ਹੋ ਬਾਈ, ਤੋਰਾ ਦੇਖ ਸਕਦੇ ਹੋ ਬਾਈ ਤੁਸੀਂ ਝੋਟੀ ਦਾ। ਆ ਜਾਓ ਬਾਈ ਜੀ, ਆ ਜਾਓ। ਥਣਾਂ ਦੀ ਕੁਆਲਿਟੀ ਬਹੁਤ ਵਧੀਆ ਬਾਈ, ਚੰਗੀ ਭਰੀ ਹੋਈ ਆ। ਬਾਕੀ ਤੁਹਾਡੇ ਸਾਰਾ ਕੁਝ ਸਾਹਮਣੇ ਆ, ਬਾਈ ਦਾ ਕੰਟੈਕਟ ਨੰਬਰ ਦੱਸਿਆ ਜਾਊਗਾ ਵੀਰੇ, ਤੁਸੀਂ ਉਹ 'ਤੇ ਫੋਨ ਕਰ ਸਕਦੇ ਹੋ। ਤੇ ਬਾਈ ਜੀ ਆਪਾਂ ਕੀ ਮੁੱਲ ਕਰਦੇ ਹਾਂ ਜੀ ਆਪਾਂ ਇਹਦਾ?
ਮੁੱਲ ਵੀਰੇ ਦਾ ਸਤਾਸੀ ਹਜ਼ਾਰ ਕਰਦੇ ਆ।
ਇਹਦਾ ਮੁੱਲ ਸਤਾਸੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਜੇ ਕਿਸੇ ਵੀਰ ਨੂੰ ਇਹ ਚਾਹੀਦੀ ਹੋਵੇ ਤਾਂ ਬਾਈ ਜ਼ਰੂਰ ਕੰਟੈਕਟ ਕਰੋ। ਤੇ ਬਾਈ ਜੀ ਦੂਜਾ ਜਾਨਵਰ ਕਿਹੜਾ ਜੀ ਆਪਣਾ?
ਦੂਜਾ ਜਾਨਵਰ ਬਾਈ ਜੀ ਆਪਣਾ ਆਹ ਵਾਲੀ ਹੈ ਜੀ, ਮੂੰਹ ਖੀਰੀ ਹੈ ਜੀ, ਦੋ ਦੇ ਦੰਦ ਕੱਢਦੀ ਆ ਹਜੇ,
ਠੀਕ ਹੋ ਜੀ, ਮੂੰਹੋਂ ਖੀਰੀ ਆ, ਦੋ ਦੰਦ ਕੱਢਦੀ ਆ, ਗੱਭਣ ਆ।
ਗੱਭਣ ਆ ਵੀਰੇ,
ਕਿੰਨੇ ਟਾਈਮ ਦੀ ਬਾਈ?
ਪੰਜ ਚਾਰ ਦਿਨਾਂ ਦੀ ਵੀਰ ਕੱਚੀ ਹੈ।
ਪੰਜ ਚਾਰ ਦਿਨਾਂ ਦੀ ਕੱਚੀ ਆ।
ਹਾਂਜੀ, ਠੰਡੀ ਸੀਲ ਬਥੇਰੀ ਹੈ ਜੀ।
ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਗੱਭਣ ਆ ਬਾਈ, ਪੰਜਾਂ ਦਿਨਾਂ ਦੀ ਕੱਚੀ ਆ। ਮੂੰਹ ਮੱਥਾ ਵੇਖ ਸਕਦੇ ਹੋ ਬਾਈ, ਸੋਹਣੀ ਆ। ਮਾੜਾ ਤੁਰ ਕੇ ਵਿਖਾ ਦਿਓ ਭਰਾ। ਕਈ ਵਾਰੀ ਬਾਈ ਪਸ਼ੂ ਵੇਖ ਕੇ ਕੈਮਰੇ ਨੂੰ ਡਰ ਜਾਂਦਾ। ਬੰਦ ਵੀਰੇ ਬੰਦ।
ਬਾਈ। ਮੂੰਹ ਮੱਥੇ ਦੀ ਚੰਗੀ ਆ, ਬਹੁਤ ਸੋਹਣੀ ਝੋਟੀ ਆ ਬਾਈ। ਥਣ ਦੇਖ ਸਕਦੇ ਹੋ ਬਾਈ ਤੁਸੀਂ। ਜੇ ਬਾਈ ਸਾਥੋਂ ਕੁਛ ਮਿਸ ਹੋ ਜਾਂਦਾ, ਤੁਹਾਨੂੰ ਬਾਈ ਦਾ WhatsApp number ਦੱਸਿਆ ਜਾਊਗਾ, ਉਹ 'ਤੇ ਤੁਸੀਂ ਬਾਈ ਤੋਂ ਪਰਸਨਲ ਵੀਡੀਓ ਮੰਗਾ ਸਕਦੇ ਹੋ। ਬਾਈ ਜੀ, ਕੀ ਮੁੱਲ ਕਰਦੇ ਹੋ ਜੀ ਤੁਸੀਂ ਇਹਦਾ?
ਮੁੱਲ ਦਾ ਵੀਰ ਅੱਸੀ ਹਜ਼ਾਰ ਆ ਜੀ।
ਮੁੱਲ ਇਹਦਾ ਅੱਸੀ ਹਜ਼ਾਰ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਕੀਤਾ ਜੀ ਮੌਕੇ ਤੇ।
ਠੀਕ ਹੋ ਜੀ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਗਿਆਰਾਂ ਸਤਾਸੀ ਤਿੰਨ ਸੌ ਉਨਾਸੀ ਜੀ।
ਹਾਂਜੀ, ਠੀਕ ਹੋ ਜੀ।